ਰਵਨੀਤ ਬਿੱਟੂ ਹੁਣੀ ਸਾਰੀ ਉਮਰ ਰਾਹੁਲ ਗਾਂਧੀ ਹੁਣਾ ਦੇ ਨਾਲ ਰਹੇ ਨੇ ਹੁਣ ਉਹਨਾਂ ਦਾ ਇੱਟ ਕੁੱਤੇ ਦਾ ਬੈਰ ਹੋਇਆ ਇੱਕ ਦੂਜੇ ਤੇ ਨੂੰ ਗਾਲੀ ਗਲੋਚ ਕਰੀ ਜਾਂਦੇ ਨੇ ਇੱਕ ਦੂਜੇ ਤੇ ਬਿਆਨ ਬਾਈਆਂ ਕਰੀ ਜਾਂਦੇ ਨੇ ਇਹਦੇ ਚ ਦੇਸ਼ ਦਾ ਕੀ ਭਲਾ ਹੋਊਗਾ ਕੰਮ ਦੋਨੋਂ ਪਾਰਟੀਆਂ ਨੇ ਨਹੀਂ ਕਰਨਾ ਹੈਗਾ ਸਿਰ ਬਿਆਨ ਬਾਈਆਂ ਕਰਨੀਆਂ ਨੇ ਕਰੀ ਜਾਂਣ ਸਾਡਾ ਸਾਡਾ ਚੰਗੀਆਂ ਦੇਖੋ ਮੈਂ ਜਿਹੜੀ ਗੱਲ ਨਾ ਜੀ ਮੈਂ ਜਿਹੜੀ ਗੱਲ ਨਾਲ ਨਾ ਪੰਜਾਬ ਦਾ ਭਲਾ ਹੋਣ ਵਾਲਾ ਹੈ ਨਾ ਕਿਦਰਵਾ ਹਲਕੇ ਦਾ ਭਲਾ ਹੋਣ ਵਾਲਾ ਨਾ ਕਿਸੇ ਇੱਕ ਇੰਡੀਵਿਜੂਅਲ ਦਾ ਭਲਾ ਹੋਣ ਵਾਲਾ ਮੈਂ ਉਹਦੇ ਬਾਰੇ ਕਿੰਤੂ ਪਰੰਤੂ ਕਿਉਂ ਕਰਾਂ ਉਹ ਅੰਤਪਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਸੂਚੇ ਪੰਜਾਬ ਦੇ ਵਿੱਚ ਵਿਕਾਸ ਦੇ ਕੰਮ ਨੇ ਜਿਹੜੇ ਤੋਂ ਵੱਡੇ ਪੱਧਰ ਤੇ ਉੱਪਰ ਚੱਲ ਰਹੇ ਨੇ ਔਰ ਇਸੇ ਲੜੀ ਦੇ ਤਹਿਤ ਅੱਜ ਫੇਰ ਦੁਬਾਰਾ ਪਹੁੰਚਿਆ ਗਿੱਦੜਵਾਹੇ ਦੇ ਵਿੱਚ ਜਿੱਥੇ ਜਿਹੜਾ ਹਲਕਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੁਨਿਆਦੀ ਸਹੂਲਤਾਂ ਤੋਂ ਸੱਖਣਾ ਸੀਗਾ ਤੇ ਅੱਜ ਉਹਨਾਂ ਹੀ ਕੰਮਾਂ ਨੂੰ ਪੂਰਾ ਕਰਨ ਦੇ ਲਈ ਅੱਜ ਤਕਰੀਬਨ 34.54 ਕਰੋੜ ਰੁਪਏ ਦੇ 34 ਕਰੋੜ 64 ਲੱਖ ਰੁਪਏ ਦੇ 44 ਕੰਮ ਨੇ ਜਿਹੜੇ ਉਹ ਅੱਜ ਗਿੱਦੜਵਾ ਹਲਕੇ ਦੇ ਵਿੱਚ ਨੀ ਪੱਥਰ ਰੱਖੇ ਨੇ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਪਰ ਜੋ ਬੁਨਿਆਦੀ ਸਹੂਲਤਾਂ ਤੋਂ ਲੰਬੇ ਸਮੇਂ ਤੋਂ ਇਹ ਹਲਕਾ ਸਖਣਾ ਸੀਗਾ ਉਹ ਅੱਜ ਪੂਰਾ ਹੋਣ ਜਾ ਰਿਹਾ ਹੈ ਔਰ ਸਪੈਸ਼ਲੀ ਇਹਦੇ ਵਿੱਚ ਖਾਸ ਤੌਰ ਤੇ ਵੱਡਾ ਕੰਮ ਜੋ ਇਸ ਨਗਰ ਨੂੰ ਗਿੱਦੜਵਾ ਸ਼ਹਿਰ ਨੂੰ ਤੇ ਪਿੰਡ ਨੂੰ ਜਿਹੜਾ ਸੀਵਰੇਜ ਦਾ ਮਸਲਾ ਸੀਗਾ ਉਹ ਮਸਲਾ ਹੱਲ ਹੋਣ ਜਾ ਰਿਹਾ ਹੈ 1.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਕੰਮ ਹੈ ਉਹਦੀ ਸ਼ੁਰੂਆਤ ਅੱਜ ਕਰਨ ਜਾ ਰਹੇ ਹਾਂ ਪਿਛਲੇ ਕਾਫੀ ਦਿਨਾਂ ਤੋਂ ਕਿਤਨਾ ਚਾ ਰਹੇ ਹਾਂ ਜੀ ਮੁੱਖ ਮੰਤਰੀ ਤੱਕ ਗਿਆ ਤਰ੍ਹਾਂ ਵਿੱਤ ਮੰਤਰੀ ਇੰਤ੍ਰਾ ਟ੍ਰਾਂਸਪੋਰਟ ਮੰਤਰੀ ਦੇਤੇ ਕਿ ਇਹੋ ਜਿਹੀ ਚਿੰਤਾ ਤੁਹਾਡੇ ਸਾਹਮਣੇ ਅੱਜ ਕਿਉਂ ਦੀ ਖਲਾਸ ਦੇਖੋ ਮੈਂ ਤਾਂ ਤੁਹਾਨੂੰ ਸੱਚੀ ਦੱਸਾਂ ਵੀ ਜਦੋਂ ਵੀ ਇੱਥੇ ਆਉਣੇ ਆਉਣੇ ਜ਼ਰੂਰਾਂ ਕਿਉਂਕਿ ਜ਼ਿੰਮੇਵਾਰੀ ਬਣਦੀ ਹੈ ਡਿਊਟੀ ਬਣਦੀ ਹੈ ਪੰਜਾਬ ਦੇ ਲੋਕਾਂ ਨੇ ਲੋਕਾਂ ਦੇ ਕੰਮ ਕਰਨ ਵਾਸਤੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਜ਼ਿੰਮੇਵਾਰੀ ਲਾਇਆ ਲਾਈ ਹੈ ਉਸ ਮਕਸਦ ਦੇ ਨਾਲ ਆਉਣੇ ਆ ਪਰ ਜਿਉ ਜੇ ਹਾਲਾਤ ਇਸ ਹਲਕੇ ਦੇ ਦੇਖਦੇ ਆ ਵੀ ਜਿੱਥੇ ਦੋਨੋਂ ਰਵੇਤੀ ਪਾਰਟੀਆਂ ਦੇ ਵੱਡੇ ਵੱਡੇ ਦਿੱਗਜ ਲੀਡਰ ਇਹ ਨੇ ਮੰਤਰੀ ਮੁੱਖ ਮੰਤਰੀ ਫਾਈਨੈਂਸ ਮੰਤਰੀ ਟਰਾਂਸਪੋਰਟ ਮੰਤਰੀ ਇਹ ਜੋ ਕੋਈ ਮਹਿਕਮਾ ਇਹ ਜੀ ਕੋਈ ਪਾਵਰਿੰਗ ਜਿਹੜੀ ਇਸ ਹਲਕੇ ਨੇ ਨਾ ਦਿੱਤੀ ਹੋਵੇ ਲੋਕ ਵੋਟ ਦੇ ਦਿੰਦੇ ਸੀਗੇ ਤੇ ਉਹ ਲੋਕਾਂ ਨੂੰ ਵਿਸਾਰ ਦਿੰਦੇ ਸੀ ਉਸ ਸਮੇਂ ਦੇ ਲੀਡਰ ਸੋ ਜਦੋਂ ਇਹ ਹਾਲਾਤ ਦੇਖਦੇ ਆ ਆ ਹੁਣ ਜਦੋਂ ਰੋਡ ਕ੍ਰੋਸ ਕਰਨ ਲੱਗੇ ਤੇ ਜਿਸ ਤਰੀਕੇ ਦੇ ਨਾਲ ਪਾਣੀ ਉੱਪਰ ਦੀ ਚੱਲ ਰਿਹਾ ਹੈ ਗੰਦਾ ਪਾਣੀ ਮੈਂ ਸਮਝਦਾ ਕਿ ਜੇ ਪਿਛਲੇ ਸਰਕਾਰਾਂ ਦੇ ਸਮੇਂ ਲੀਡਰਾਂ ਦਾ ਥੋੜਾ ਜਿਹਾ ਵੀ ਧਿਆਨ ਹੁੰਦਾ ਤੇ ਅੱਜ ਇਹ ਹਾਲਾਤ ਨਾ ਹੁੰਦੇ। ਇੱਕ ਰੋਡੀਆਂ ਦੇ ਬਿਆਨ ਨੂੰ ਕਿਉਂ ਜਦੋਂ ਰਾਹੁਲ ਗਾਂਧੀ ਵਰਤੋਂ ਦੀ ਕਰਦਾ ਯੂਜ਼ ਕੀਤਾ ਕਰਦੀ। ਦੇਖੋ ਚਲੋ ਇਹ ਤਾਂ ਹੁਣ ਉਹਨਾਂ ਦੇ ਦੋ ਅਲੱਗ-ਅਲੱਗ ਪਾਰਟੀਆਂ ਦੇ ਅਲੱਗ-ਅਲੱਗ ਲੀਡਰਾਂ ਦੇ ਆਪਸ ਬਿਆਨਬਾਜ਼ੀ ਹੈ। ਕੰਮ ਦੋਨੋਂ ਪਾਰਟੀਆਂ ਇਨੀ ਨਹੀਂ ਕਰਨਾ ਹੈਗਾ ਸਿਰ ਬਿਆਨਬਾਜ਼ੀਆਂ ਕਰਨੀਆਂ ਨੇ ਕਰੀ ਜਾਣ ਸਾਡਾ ਸਾਡਾ ਦੇਖੋ ਮੈਂ ਜਿਹੜੀ ਗੱਲ ਨਾ ਜੇ ਮੈਂ ਜਿਹੜੀ ਗੱਲ ਨਾਲ ਨਾ ਪੰਜਾਬ ਦਾ ਭਲਾ ਹੋਣ ਵਾਲਾ ਨਾ ਕਿ ਦਰਵਾ ਹਲਕੇ ਦਾ ਭਲਾ ਹੋਣ ਵਾਲਾ ਨਾ ਕਿਸੇ ਇੱਕ ਇੰਡੀਵਿਜੂਅਲ ਦਾ ਭਲਾ ਹੋਣ ਵਾਲਾ ਮੈਂ ਉਹਦੇ ਬਾਰੇ ਕਿੰਤੂ ਪਰੰਤੂ ਕਿਉਂ ਕਰਾਂ ਰਵਨੀਤ ਬਿੱਟੂ ਹੁਣੀ ਸਾਰੀ ਉਮਰ ਰਾਹੁਲ ਗਾਂਧੀ ਹੁਣਾਂ ਦੇ ਨਾਲ ਰਹੇ ਨੇ ਹੁਣ ਉਹਨਾਂ ਦਾ ਇੱਟ ਕੁੱਤੇ ਦਾ ਬੈਰ ਹੋਇਆ ਇੱਕ ਦੂਜੇ ਤੇ ਨੂੰ ਗਾਲੀ ਗਲੋਚ ਕਰੀ ਜਾਂਦੇ ਨੇ ਇੱਕ ਦੂਜੇ ਤੇ ਬਿਆਨ ਬਾਈਆ ਕਰੀ ਜਾਂਦੇ ਨੇ ਇਹਦੇ ਚ ਦੇਸ਼ ਦਾ ਕੀ ਭਲਾ ਹੋਊਗਾ